ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਸਖਤ immigration ਨੀਤੀਆਂ ਦਾ ਅਸਰ ਹੁਣ ਅਮਰੀਕਾ ਦੇ ਸੈਰ ਸਪਾਟਾ ਉਦਯੋਗ ਤੇ ਦਿਖਾਈ ਦੇਣ ਲੱਗਾ ਹੈ। ਟਰੰਪ ਦੀ ਦੂਜੀ ਵਾਰ ਸੱਤਾ ਸੰਭਾਲਣ ਤੋਂ ਬਾਅਦ ਅਮਰੀਕਾ ਘੁੰਮਣ ਆਉਣ ਵਾਲੇ ਸੈਲਾਨੀਆਂ ਦੀ ਗਿਣਤੀ ਵਿੱਚ ਕਮੀ ਨਜ਼ਰ ਆਈ ਹੈ। ਅਮਰੀਕਾ ਜੋ ਘੁੰਮਣ ਫਿਰਨ ਦੇ ਲਿਹਾਜ਼ ਨਾਲ ਦੁਨੀਆ ਭਰ ਦੇ ਸੈਲਾਨੀਆਂ ਦੀ ਪਹਿਲੀ ਪਸੰਦ ਹੈ, ਪਰ ਹੌਲੀ-ਹੌਲੀ ਸੈਲਾਨੀ ਅਮਰੀਕਾ ਨੂੰ ਛੱਡ ਹੋਰ ਮੁਲਕਾਂ ਦੇ ਵਿੱਚ ਜਾਣ ਨੂੰ ਤਰਜੀਹ ਦੇ ਰਹੇ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. World Travel and Tourism Council ਦੀ ਇੱਕ ਤਾਜ਼ਾ ਰਿਸਰਚ ਰਿਪੋਰਟ ਦੇ ਵਿੱਚ ਅਮਰੀਕਾ ਦੇ ਵਿੱਚ ਡੋਨਾਲਡ ਟਰੰਪ ਦੀਆਂ ਸਖਤ immigration ਤੇ ਵੀਜ਼ਾ ਨੀਤੀਆਂ ਦੇ ਕਾਰਨ ਘਟੀ ਸੈਲਾਨੀਆਂ ਦੀ ਗਿਣਤੀ ਤੇ ਟੂਰਿਜ਼ਮ ਨੂੰ ਲੈ ਲੈ ਕੇ ਅਹਿਮ ਖੁਲਾਸੇ ਕੀਤੇ ਗਏ ਨੇ। ਰਿਪੋਰਟ ਦੇ ਮੁਤਾਬਿਕ ਅਮਰੀਕਾ ਇੱਕ ਸੌ ਚੁਰਾਸੀ ਦੇਸ਼ਾਂ ਵਿੱਚੋਂ ਇਕੱਲਾ ਅਜਿਹਾ ਮੁਲਕ ਹੈ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਵਿਦੇਸ਼ੀ ਸੈਲਾਨੀਆਂ ਦੀ ਕਮੀ ਦਾ ਸਾਹਮਣਾ ਕਰ ਰਿਹਾ ਹੈ। ਇਸ ਰਿਸਰਚ ਦੇ ਵਿੱਚ ਦੱਸਿਆ ਗਿਆ ਹੈ ਕਿ ਅਮਰੀਕੀ ਅਰਥ ਵਿਵਸਥਾ ਨੂੰ ਵਿਦੇਸ਼ੀ ਸੈਲਾਨੀਆਂ ਦੀ ਕਮੀ ਦੇ ਕਾਰਨ ਸਾਢੇ ਬਾਰਾਂ ਅਰਬ ਡਾਲਰ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ, ਪਰ ਅਸਲ ਦੇ ਵਿੱਚ ਨੁਕਸਾਨ ਅਠਾਈ ਦਸ਼ਮਲਵ ਅੱਠ ਅਰਬ ਤੱਕ ਹੋ ਸਕਦਾ ਹੈ। ਇਹ ਨੁਕਸਾਨ ਮੁੱਖ ਤੌਰ ਤੇ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਨੀਤੀਆਂ ਅਤੇ ਭੜਕਾਊ ਬਿਆਨਬਾਜ਼ੀ ਦੇ ਕਾਰਨ ਹੋ ਰਿਹਾ ਹੈ, ਜਿਸ ਦੇ ਵਿੱਚ ਸਖਤ immigration ਨੀਤੀਆਂ, ਵਪਾਰਕ ਟੈਰਿਫ ਤੇ ਯਾਤਰਾ ਪਾਬੰਦੀਆਂ ਸ਼ਾਮਿਲ ਨੇ। ਕੌਂਸਲ ਮੁਤਾਬਿਕ ਅਮਰੀਕਾ ਦੇ ਵਿੱਚ ਸੈਰ ਸਪਾਟੇ ਦੀ ਕਮੀ ਦੇ ਮੁੱਖ ਕਾਰਨ ਟਰੰਪ ਪ੍ਰਸ਼ਾਸਨ ਦੀਆਂ ਸਖਤ ਨੀਤੀਆਂ ਨੇ, ਜਿਨ੍ਹਾਂ ਨੇ ਵਿਦੇਸ਼ੀ ਸੈਲਾਨੀਆਂ ਦੇ ਵਿੱਚ ਅਮਰੀਕਾ ਜਾਣ ਦੀ ਇੱਛਾ ਨੂੰ ਘਟਾ ਦਿੱਤਾ ਹੈ। ਖਾਸ ਤੌਰ ਤੇ ਅਮਰੀਕਾ ਦੇ ਆਪਣੇ ਗੁਆਂਢੀ ਮੁਲਕਾਂ ਦੇ ਸੈਲਾਨੀਆਂ ਨੇ ਅਮਰੀਕਾ ਤੋਂ ਮੂੰਹ ਮੋੜ ਲਿਆ ਹੈ। ਕੈਨੇਡਾ, ਜੋ ਅਮਰੀਕਾ ਦਾ ਹਮੇਸ਼ਾ ਚੰਗਾ ਗੁਆਂਢੀ ਤੇ ਸਾਥੀ ਰਿਹਾ ਹੈ, ਇੱਥੋਂ ਕਈ ਲੋਕ ਅਮਰੀਕਾ ਘੁੰਮਣ ਫਿਰਨ ਲਈ ਜਾਂਦੇ ਸਨ, ਪਰ ਹੁਣ ਕੈਨੇਡਾ ਤੇ ਅਮਰੀਕਾ ਦੇ ਤਲਖੀ ਭਰੇ ਸਬੰਧਾਂ ਨੇ ਟੂਰਿਜ਼ਮ ਤੇ ਕਾਫੀ ਮਾੜਾ ਅਸਰ ਪਾਇਆ। ਅਮਰੀਕਾ ਘੁੰਮਣ ਆਉਣ ਵਾਲੇ ਕੈਨੇਡੀਅਨ ਸੈਲਾਨੀਆਂ ਦੇ ਵਿੱਚ ਵੀਹ ਫੀਸਦ ਕਮੀ ਦੇਖੀ ਗਈ ਹੈ। ਕੈਨੇਡਾ ਅਮਰੀਕਾ ਦਾ ਸਭ ਤੋਂ ਵੱਡਾ ਸੈਰ ਸਪਾਟਾ ਸਰੋਤ ਹੈ, ਜਿੱਥੋਂ ਪਿਛਲੇ ਸਾਲ ਸਾਢੇ ਵੀਹ ਅਰਬ ਡਾਲਰ ਦੀ ਆਮਦਨੀ ਅਮਰੀਕਾ ਨੂੰ ਹੋਈ ਸੀ। ਪਰ ਟਰੰਪ ਦੀਆਂ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣ ਦੀਆਂ ਧਮਕੀਆਂ ਤੇ ਵਪਾਰਕ ਟੈਰਿਫ ਨੇ ਕੈਨੇਡੀਅਨ ਸੈਲਾਨੀਆਂ ਨੂੰ ਅਮਰੀਕਾ ਤੋਂ ਦੂਰ ਕਰ ਦਿੱਤਾ ਹੈ। ਕੈਨੇਡਾ ਤੋਂ ਬਾਅਦ ਨੰਬਰ ਆਉਂਦਾ ਹੈ ਪੱਛਮੀ ਯੂਰਪੀ ਸੈਲਾਨੀਆਂ ਦਾ, ਜਿਨ੍ਹਾਂ ਦੇ ਵਿੱਚ ਸਤਾਰਾਂ ਫੀਸਦ ਦੀ ਕਮੀ ਦੇਖੀ ਗਈ ਹੈ। ਬ੍ਰਿਟੇਨ ਅਤੇ ਜਰਮਨੀ ਵਰਗੇ ਦੇਸ਼ਾਂ ਤੋਂ ਸੈਲਾਨੀਆਂ ਦੀ ਗਿਣਤੀ ਦੇ ਵਿੱਚ ਕ੍ਰਮਵਾਰ ਚੌਦਾਂ ਫੀਸਦ ਅਤੇ ਅਠਾਈ ਫੀਸਦ ਦੀ ਕਮੀ ਦੇਖੀ ਗਈ ਹੈ। ਇਹ ਸੈਲਾਨੀ ਅਮਰੀਕਾ ਦੀਆਂ ਸਖਤ ਸਰਹੱਦੀ ਨੀਤੀਆਂ ਅਤੇ ਰਾਜਨੀਤਿਕ ਵਿਵਾਦਾਂ ਦੇ ਕਾਰਨ ਹੋਰ ਮੁਲਕਾਂ ਦੇ ਵਿੱਚ ਘੁੰਮਣ ਫਿਰਨ ਨੂੰ ਤਰਜੀਹ ਦੇ ਰਹੇ ਨੇ। ਅਮਰੀਕਾ ਆਏ ਦਿਨ ਆਪਣੀਆਂ immigration ਨੀਤੀਆਂ ਅਤੇ ਯਾਤਰਾ ਪਾਬੰਦੀਆਂ ਨੂੰ ਵਧਾ ਰਿਹਾ ਹੈ ਅਤੇ ਹੌਲੀ-ਹੌਲੀ ਆਪਣੇ ਸੈਲਾਨੀ ਵੀ ਘਟਾ ਰਿਹਾ ਹੈ, ਜੋ ਇਸ ਦੇ ਮਾਲੀਏ ਵਿੱਚ ਵੱਡਾ ਵਾਧਾ ਕਰਦੇ ਸੀ। ਦੋ ਦਿਨ ਪਹਿਲਾਂ ਟਰੰਪ ਨੇ ਅਮਰੀਕਾ ਦੇ ਪ੍ਰਸਿੱਧ ਨੈਸ਼ਨਲ ਪਾਰਕਾਂ ਦੇ ਵਿੱਚ ਘੁੰਮਣ ਆਉਣ ਵਾਲੇ ਗੈਰ ਅਮਰੀਕੀ ਸੈਲਾਨੀਆਂ ਦੇ ਲਈ ਐਂਟਰੀ ਫੀਸਾਂ ਵਧਾ ਦਿੱਤੀਆਂ, ਜਿਸ ਦੇ ਨਾਲ ਸੈਲਾਨੀਆਂ ਨੂੰ ਵਾਧੂ ਪੈਸੇ ਖਰਚਣੇ ਪੈਣਗੇ।
ਅਮਰੀਕੀ ਸਰਹੱਦਾਂ ਤੇ ਸੈਲਾਨੀਆਂ ਦੀਆਂ ਇਲੈਕਟ੍ਰੋਨਿਕ ਡਿਵਾਈਸਾਂ ਦੇ ਰਾਹੀਂ ਜਾਂਚ ਅਤੇ ਅਚਾਨਕ ਗ੍ਰਿਫਤਾਰ ਕਰਕੇ ਡਿਪੋਰਟ ਕਰਨ ਦੀਆਂ ਖਬਰਾਂ ਨੇ ਵਿਦੇਸ਼ੀ ਸੈਲਾਨੀਆਂ ਵਿੱਚ ਡਰ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਸੈਲਾਨੀ ਅਮਰੀਕਾ ਆਉਣ ਤੋਂ ਬਚ ਰਹੇ ਨੇ। ਕੋਈ ਵੀ ਸੈਲਾਨੀ ਅਜਿਹੀ ਸਥਿਤੀ ਦੇ ਵਿੱਚ ਨਹੀਂ ਫਸਣਾ ਚਾਹੁੰਦਾ। ਸੈਰ ਸਪਾਟਾ ਅਮਰੀਕੀ ਅਰਥ ਵਿਵਸਥਾ ਦਾ ਇੱਕ ਅਹਿਮ ਹਿੱਸਾ ਹੈ, ਜੋ ਹਰ ਸਾਲ ਦੋ ਦਸ਼ਮਲਵ ਛੱਤੀ ਟ੍ਰਿਲੀਅਨ ਦੀ ਆਮਦਨ ਅਤੇ ਵੀਹ ਮਿਲੀਅਨ ਨੌਕਰੀਆਂ ਪੈਦਾ ਕਰਦਾ ਹੈ। ਦੋ ਹਜ਼ਾਰ ਚੌਵੀ ਦੇ ਵਿੱਚ ਵਿਦੇਸ਼ੀ ਸੈਲਾਨੀਆਂ ਨੇ ਦੋ ਸੌ ਚੁਰੰਜਾ ਅਰਬ ਦੀ ਆਮਦਨ ਪੈਦਾ ਕਰਕੇ ਅਮਰੀਕਾ ਨੂੰ ਦਿੱਤੀ ਸੀ, ਜੋ ਕਿ ਅਮਰੀਕੀ ਜੀ ਡੀ ਪੀ ਦਾ ਦੋ ਦਸ਼ਮਲਵ ਪੰਜ ਫੀਸਦ ਹਿੱਸਾ ਸੀ। ਪਰ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਅਮਰੀਕੀ ਸੈਰ ਸਪਾਟਾ ਉਦਯੋਗ ਨੂੰ ਉਨੱਤੀ ਅਰਬ ਡਾਲਰ ਦਾ ਨੁਕਸਾਨ ਹੋਣ ਦੀ ਸੰਭਾਵਨਾ ਹੈ, ਜਿਸ ਦੇ ਵਿੱਚ ਹੋਟਲ, ਰੈਸਟੋਰੈਂਟ, ਰਿਟੇਲ ਅਤੇ ਆਵਾਜਾਈ ਸਣੇ ਹੋਰ ਕਈ ਖੇਤਰ ਪ੍ਰਭਾਵਿਤ ਹੋਣਗੇ। ਇਸ ਦਾ ਸਿੱਧਾ ਸਿੱਧਾ ਮਾੜਾ ਅਸਰ ਨੌਕਰੀਆਂ ਤੇ ਵੀ ਪਵੇਗਾ। ਇੱਕ ਅਨੁਮਾਨ ਦੇ ਮੁਤਾਬਿਕ ਸੈਰ ਸਪਾਟੇ ਦੀ ਕਮੀ ਦੇ ਨਾਲ ਦੋ ਲੱਖ ਤੀਹ ਹਜ਼ਾਰ ਨੌਕਰੀਆਂ ਦਾ ਨੁਕਸਾਨ ਹੋ ਸਕਦਾ ਹੈ, ਜਿਸ ਦੇ ਵਿੱਚ ਹੋਟਲ ਦੇ ਵਿੱਚ ਪੰਤਾਲੀ ਹਜ਼ਾਰ, ਰੈਸਟੋਰੈਂਟ ਖੇਤਰ ਦੇ ਵਿੱਚ ਪੰਜਾਹ ਹਜ਼ਾਰ ਤੇ ਮਨੋਰੰਜਨ ਦੇ ਖੇਤਰ ਦੇ ਵਿੱਚ ਪੱਚੀ ਹਜ਼ਾਰ ਨੌਕਰੀਆਂ ਜਾਣ ਦਾ ਖਦਸ਼ਾ ਹੈ। ਨਿਊਯਾਰਕ, ਲਾਸ ਐਂਜਲਸ ਅਤੇ ਫਲੋਰੀਡਾ ਵਰਗੇ ਸੈਰ ਸਪਾਟਾ ਕੇਂਦਰ ਪਹਿਲਾਂ ਹੀ ਸੈਲਾਨੀਆਂ ਦੀ ਕਮੀ ਦੇ ਨਾਲ ਜੂਝ ਰਹੇ ਨੇ। ਨਿਊਯਾਰਕ ਸਿਟੀ ਦੇ ਵਿੱਚ ਹੋਟਲ ਬੁਕਿੰਗ ਦੇ ਵਿੱਚ ਵੀਹ ਫੀਸਦ ਕਮੀ ਆਈ ਹੈ ਅਤੇ ਸਟੈਚੂ ਆਫ ਲਿਬਰਟੀ ਦੀਆਂ ਟਿਕਟਾਂ ਦੀ ਵਿਕਰੀ ਦੇ ਵਿੱਚ ਛੇ ਫੀਸਦ ਕਮੀ ਦੇਖੀ ਗਈ ਹੈ, ਜਿਸ ਤੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਅਮਰੀਕਾ ਹੁਣ ਆਪਣੇ ਸੈਲਾਨੀ ਖੋ ਰਿਹਾ ਹੈ। ਅਮਰੀਕਾ ਸੈਰ ਸਪਾਟੇ ਵਿੱਚ ਕਮੀ ਦਾ ਸਾਹਮਣਾ ਕਰ ਰਿਹਾ ਹੈ, ਪਰ ਇਸ ਦਾ ਦੂਜੇ ਮੁਲਕਾਂ ਦੇ ਸੈਰ ਸਪਾਟਾ ਉਦਯੋਗ ਨੂੰ ਕਾਫੀ ਚੰਗਾ ਅਸਰ ਪੈ ਰਿਹਾ ਹੈ, ਜਿਵੇਂ ਕਿ ਮੈਕਸੀਕੋ, ਜਾਪਾਨ, ਚੀਨ ਵਰਗੇ ਮੁਲਕਾਂ ਦੇ ਵਿੱਚ ਸੈਲਾਨੀਆਂ ਦੀ ਗਿਣਤੀ ਵਧਣ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਦੇ ਨਾਲ ਇਹਨਾਂ ਮੁਲਕਾਂ ਨੂੰ ਅਰਬਾਂ ਡਾਲਰ ਦਾ ਮੁਨਾਫਾ ਹੋਣ ਦੀ ਉਮੀਦ ਹੈ। ਦੂਜੇ ਪਾਸੇ ਟਰੰਪ ਪ੍ਰਸ਼ਾਸਨ ਨੇ ਸੈਰ ਸਪਾਟਾ ਉਦਯੋਗ ਵਿੱਚ ਆਈ ਕਮੀ ਦੀ ਚਿੰਤਾਵਾਂ ਨੂੰ ਖਾਰਿਜ ਕੀਤਾ ਹੈ ਤੇ ਕਿਹਾ ਹੈ ਕਿ ਉਹਨਾਂ ਦੀਆਂ ਨੀਤੀਆਂ ਅਮਰੀਕਾ ਨੂੰ ਅਮੀਰ ਅਤੇ ਸੁਰੱਖਿਅਤ ਤੇ ਸੁੰਦਰ ਬਣਾਉਣ ਦੇ ਲਈ ਨੇ। ਵਾਈਟ ਹਾਊਸ ਦੇ ਸਪੋਕਸਪਰਸਨ ਅਨਾ ਕੈਲੀ ਦੇ ਮੁਤਾਬਿਕ ਸਾਲ ਦੋ ਹਜ਼ਾਰ ਛੱਬੀ ਦੇ ਵਿਸ਼ਵ ਕੱਪ ਅਤੇ ਦੋ ਹਜ਼ਾਰ ਅਠਾਈ ਦੇ ਲਾਸ ਐਂਜਲਸ ਓਲੰਪਿਕਸ ਅਮਰੀਕਾ ਦੀ ਸੈਰ ਸਪਾਟਾ ਸੰਭਾਵਨਾ ਨੂੰ ਵਧਾਉਣਗੇ। ਉਧਰ ਮਾਹਰਾਂ ਦਾ ਸੁਝਾਅ ਹੈ ਕਿ ਅਮਰੀਕਾ ਨੂੰ ਸੈਰ ਸਪਾਟੇ ਨੂੰ ਵਧਾਉਣ ਲਈ ਤੁਰੰਤ ਕਦਮ ਚੁੱਕਣ ਦੀ ਜ਼ਰੂਰਤ ਹੈ, ਜਿਵੇਂ ਕਿ ਸੈਲਾਨੀਆਂ ਦੇ ਲਈ ਵੀਜ਼ਾ ਸਿਸਟਮ ਨੂੰ ਸੌਖਾ ਕਰਨਾ, ਅਮਰੀਕਾ ਨੂੰ ਸੈਲਾਨੀਆਂ ਲਈ ਸੁਰੱਖਿਅਤ ਬਣਾਉਣਾ। ਅਮਰੀਕਾ ਸਰਕਾਰ ਸੈਲਾਨੀਆਂ ਦਾ ਵਿਸ਼ਵਾਸ ਜਿੱਤਣ ਦੇ ਲਈ ਬੇਮਤਲਬ ਤੇ ਵਿਵਾਦਪੂਰਨ ਬਿਆਨਬਾਜ਼ੀ ਨਾ ਕਰੇ। ਅਮਰੀਕਾ ਦਾ ਸੈਰ ਸਪਾਟਾ ਉਦਯੋਗ ਇਸ ਸਮੇਂ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਜੋ ਨਾ ਸਿਰਫ ਅਰਥ ਵਿਵਸਥਾ ਨੂੰ ਪ੍ਰਭਾਵਿਤ ਕਰ ਰਿਹਾ ਹੈ, ਸਗੋਂ ਮੁਲਕ ਦੀ ਅੰਤਰਰਾਸ਼ਟਰੀ ਸਾਖ ਨੂੰ ਵੀ ਨੁਕਸਾਨ ਪਹੁੰਚਾ ਰਿਹਾ ਹੈ। ਜਦਕਿ ਦੁਨੀਆ ਦੇ ਹੋਰ ਮੁਲਕ ਸੈਰ ਸਪਾਟੇ ਦੇ ਮਾਮਲੇ ਵਿੱਚ ਤਰੱਕੀ ਕਰ ਰਹੇ ਨੇ, ਅਮਰੀਕਾ ਨੂੰ ਆਪਣੀਆਂ ਨੀਤੀਆਂ ਤੇ ਮੁੜ ਵਿਚਾਰ ਕਰਨ ਅਤੇ ਸੈਲਾਨੀਆਂ ਦੇ ਵਿਸ਼ਵਾਸ ਨੂੰ ਮੁੜ ਬਹਾਲ ਕਰਨ ਦੀ ਜ਼ਰੂਰਤ ਹੈ।